ਬੰਦੇ ਪੰਜ ਛੇ ਬੈਠ- ਬੈਠੇ ਥੇ, ਉਤਰ ਕੇ ਮੈਨੂੰ ਕੁੱਟਿਆ ਹੈ, ਨਾਲ ਵਿੱਚ ਗੱਡੀ ਆਪ ਮਾਰੀ ਹੈ ਵਿੱਚ ਲਿਆ ਕੇ।
तो इसमें चाबी आपकी ले गए?
हाँ जी।
और पुलिस पुलिस मुलाजिम की भी चाबी लेके गए?
हाँ, इनकी भी चाबी ली। ये मनु छुड़ाने लग गए, वो कहता तू कौन होता है, वो कौन है, बस ऐसे करके इनकी भी चाबी काट लगी।
भी हुआ है। हम्म हम्म
ਇਹਨੇ ਇੱਕ ਆਟੋ ਨੂੰ ਰੋਕਿਆ, ਆਟੋ ਵਾਲੇ ਕੁੱਟ ਮਾਰ ਗਿਆ ਜੀ। ਮੈਂ ਕਿਹਾ ਕਿ ਤੁਸੀਂ ਕਿਉਂ- ਕਿਉਂ ਰੋਕਦੇ ਹੋ, ਤੁਸੀਂ ਰੋਂਗ ਸਾਈਡ ਤੋਂ ਆਏ ਹੋ। ਇਹਨੇ ਮੇਰੀ ਗੱਡੀ ਚਾਬੀ ਕੱਢ ਲਈ ਤੇ ਮੇਰੀ ਗੱਡੀ ਵਿੱਚੋਂ ਮੇਰਾ ਪਰਸ ਵੀ ਕੱਢ ਲਿਆ। ਆਪਣੇ ਆਪ ਨੂੰ ਗੁੰਡੇ ਦੱਸਦੇ ਸੀ ਵੀ ਗੁੰਡੇ ਅਸੀਂ।
क्या नाम है आपका?
नाम हमारा विक्की है जी।
विक्की, क्या करते हो काम?
काम तो करते हैं जी भट्ठी का।
हम्म, ये ई रिक्शा चलाते हो?
ये शाम के टाइम घंटा दो घंटा चलाई था जी।
तो अभी जो हादसा हुआ था, कहाँ पर हादसा हुआ ये?
ये हादसा अपने यहीं पर हुआ है जी सर, पुलिस कॉलोनी चौक पे।
हाँ, तो को- क्या हुआ था उस वक्त? कुछ बंदे गाड़ी में बैठे थे, क्या हुआ था?
ਬੰਦੇ ਪੰਜ ਛੇ ਬੈਠ- ਬੈਠੇ ਥੇ, ਉਤਰ ਕੇ ਮੈਨੂੰ ਕੁੱਟਿਆ ਹੈ, ਨਾਲ ਵਿੱਚ ਗੱਡੀ ਆਪ ਮਾਰੀ ਹੈ ਵਿੱਚ ਲਿਆ ਕੇ।
हाँ हाँ, नशे में लग रहा था, नशे में थे वो?
मैं जी नशे में लग रहे थे।
तो इसमें चाबी आपकी ले गए?
हाँ जी।
और पुलिस पुलिस मुलाजिम की भी चाबी लेके गए?
हाँ, इनकी भी चाबी ली।
तो कोई गाली गलौच भी हुआ है?
ये मनु छुड़ाने लग गए, वो कहता तू कौन होता है, तो कौन है, बस ऐसे करके इनकी भी चाबी काट लगी।
हम्म हम्म चाबी ले गए। अभी आप खड़े हो यहाँ पर, मुलाजिम भी खड़े हैं यहाँ पर।
हाँ जी, हाँ जी।
कोई आपने तरफ से शिकायत कोई दर्ज करवाई है कहीं थाने में?
नहीं जी, कोई दर्ज नहीं कराया,
कुछ नहीं कराया?
ਹਜੇ ਕੋਈ ਨਹੀਂ ਆਇਆ ਇੱਥੇ ਜੀ। ਸਾਡਾ ਫੋਨ ਵੀ ਲੈ ਗਏ।
अजय कोई नहीं आया।
ਅਸੀਂ ਕਾਲ ਕਰਨੀ ਸੀਗੀ, ਸਾਡੇ ਕੋਲ ਕੋਈ ਨਹੀਂ ਆਏਗਾ। ਅਸੀਂ ਕਾਲ ਕਰਨੀ ਹੈ ਜਾਂ ਕਾਲ ਕਰਨੀ ਹੈ ਜਾਂ ਕਿਉਂਕਿ ਸਾਡੇ ਕੋਲ ਫੋਨ ਹੀ ਨਹੀਂ ਸੀਗਾ।
ठीक।
ਇਸ ਇਸਕੇ ਪਾਸ ਫੋਨ ਨਹੀਂ ਹੈ, ਇਸ ਫੋਨ ਹੀ ਖੋਹ ਲਏ।
फोन मेरे पास भी नहीं।
ਮੋਹਨ ਸਿੰਘ।
ਮੋਹਨ ਸਿੰਘ ਜੀ, ਐਜ਼ ਏ ਕਿੱਥੇ ਡਿਊਟੀ ਕਰਦੇ ਹੋ ਤੁਸੀਂ? ਥੱਲੇ ਕਰ ਯਾਰ ਨੂੰ।
ਮੈਂ ਐਂਟੀ ਨਾਰਕੋ ਸਾਹਿਬ ਤੈਨਾਤ ਹਾਂ।
ਹਾਂਜੀ,
ਮੈਂ ਆਪਣੀ ਡਿਊਟੀ ਤੇ ਵਾਪਸ ਆ ਰਿਹਾ ਸੀ, ਤਾਂ ਜਦੋਂ ਮੈਂ ਪੁਲਿਸ ਕਲੋਨੀ ਮੌਤ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ, ਤਾਂ ਇੰਨੇ ਵਿੱਚ ਇੱਕ ਗੱਡੀ ਵਾਲਾ ਖੜਾ ਸੀਗਾ, ਜਿਹਨੇ ਇੱਕ ਆਟੋ ਨੂੰ ਰੋਕਿਆ, ਆਟੋ ਵਾਲੇ ਕੁੱਟ ਮਾਰ ਗਿਆ ਸੀ।
ਠੀਕ ਹੈ।
ਮੈਂ ਕਿਹਾ ਕਿ ਤੁਸੀਂ ਕੀ ਕਿਉਂ ਰੋਕਦੇ ਹੋ, ਤੁਸੀਂ ਰੋਂਗ ਸਾਈਡ ਤੋਂ ਆਏ ਹੋ। ਉਹਨੇ ਮੇਰੀ ਗੱਡੀ ਚਾਬੀ ਕੱਢ ਲਈ ਤੇ ਮੇਰੀ ਗੱਡੀ ਵਿੱਚੋਂ ਮੇਰਾ ਪਰਸ ਵੀ ਕੱਢ ਲਿਆ,
ਤੁਹਾਡੀ ਗੱਡੀ ਦੀ ਚਾਬੀ ਕੱਢ ਕੇ ਲੈ ਗਏ ਨੇ?
ਕੱਢ ਕੇ ਲੈ ਗਏ।
ਕੌਣ ਬੰਦੇ ਸੀਗੇ ਉਹ?
ਮੈਂ ਨਹੀਂ ਜਾਣਦਾ ਕੌਣ ਬੰਦੇ ਨੇ, ਇੱਧਰ ਹੀ ਰਹਿੰਦੇ ਕਦੇ ਭਾਵੇਂ ਵੱਲ।
ਤੇ ਅਹ, ਕਿ-
ਆਪਣੇ ਆਪ ਨੂੰ ਗੁੰਡੇ ਦੱਸਦੇ ਸੀ ਵੀ ਗੁੰਡੇ ਅਸੀਂ।
ਕਿੰਨੇ ਕੁ ਮੁ- ਕਿੰਨੇ ਕੁ ਮੁੰਡੇ ਸੀਗੇ?
ਚਾਰ ਪੰਜ ਬੰਦੇ ਸੀਗੇ, ਆਪਣੀ ਗੱਡੀ ਖੜੀ ਸੀ, ਗਾਰਡ ਨੂੰ ਕਾਰ ਸੀ,
ਤੁਹਾਡੀ ਗੱਡੀ ਦੀ ਚਾਬੀ ਕੱਢ ਕੇ ਲੈ ਗਏ ਆ ਮੌਕੇ ਤੇ?
ਚਾਬੀ ਕੱਢ ਕੇ ਲੈ ਗਏ।
ਤੇ ਅਹ, ਉਹਨਾਂ ਨੇ ਕਿਤੇ ਗੱਡੀ ਠੋਕੀ ਵੀ ਆ ਉਹਨਾਂ ਨੇ ਕਿਸੇ ਦੇ ਵਿੱਚ?
ਹੋ ਸਕਦਾ ਉਹ ਲੱਗੀ ਹੋਵੇ।
ਗੱਡੀ ਮੇਰੇ ਵਿੱਚ ਠੋਕੀ,
ਉਹਨਾਂ ਨੇ ਇੱਕ ਆਟੋ ਸੀਗਾ, ਆਟੋ ਵਿੱਚ ਲੱਗੀ ਗੱਡੀ ਲੱਗੀ ਹੋਵੇ ਜਾਂ ਨਾ ਲੱਗੀ ਹੋਵੇ, ਉਹ ਮੈਂ ਨਹੀਂ ਜਾਣਦਾ।
ਮੈਂ ਟੂਹਾ ਬਚਾने ਲੱਗ ਗਿਆ।
ਹੂੰ ਤੇ ਤੁਸੀਂ ਡਿਊਟੀ ਤੇ ਆ ਰਹੇ ਸੀਗੇ, ਤੇ ਹੁਣ ਚਾਬੀ ਤੇ ਤੁਹਾਡਾ ਕੀ ਕੀ ਲੈ ਗਏ ਨੇ ਸਮਾਨ?
ਆ ਰਹੇ ਸੀ। ਮੇਰੀ ਚਾਬੀ ਵੀ ਲੈ ਗਏ, ਮੇਰਾ ਪਰਸ ਵੀ ਕੱਢ ਲੈ ਗਏ।
ਕੁਝ ਆਪਣੇ ਆਪ ਨੂੰ ਪੱਤਰਕਾਰ ਵੀ ਕਹਿ ਰਹੇ ਸੀਗੇ ਉਹ?
ਜੋ ਉਹਨੇ ਕਹਿੰਦੇ ਮੈਂ ਪੱਤਰਕਾਰ ਹਾਂ,
ਕੋਈ ਉਹਨਾਂ ਦੇ ਵਿੱਚ ਬੰਦੇ ਪੱਤਰਕਾਰ ਦੱਸ ਰਹੇ ਸੀ ਆਪਣੇ ਆਪ ਨੂੰ?
ਦੱਸ ਰਹੇ ਸੀ ਆਪਣੇ ਆਪ ਨੂੰ।
ਲੱਗਦਾ ਵੀ ਇੱਥੇ ਜਿਸ ਤਰ੍ਹਾਂ ਹੁਣ ਇੱਥੇ ਥੋੜਾ ਜਿਹਾ ਟੋਇਆ ਪਿਆ ਹੈ, ਇਹਦੇ ਕਰਕੇ ਥੋੜਾ ਜਿਹਾ।
ਹੋ ਸਕਦਾ ਵੀ ਇੱਥੇ ਟੋਆ ਪਿਆ ਸੀ, ਗੱਡੀ ਲੈ ਕੇ ਜਾ ਰਹੇ ਸੀਗੇ।
ਹਾਂ
ਮੇਰੇ ਸਾਰੇ ਵੀ ਬੰਦੇ ਇੱਥੇ ਆ ਰਹੇ ਨੇ। ਮੈਂ ਆਪਣੀ ਗੱਡੀ 'ਚ ਆ ਰਿਹਾ ਸੀਗਾ, ਮੇਰੀ ਗੱਡੀ ਮੈਂ ਆਪਣੀ ਗੱਡੀ ਰੋਕੀ ਵੀ ਤੁਸੀਂ ਭਾਈ ਕਿਉਂ ਲੜ- ਲੜਾਈ ਝਗੜਾ ਕਰਦੇ ਹੋ, ਵੀ ਜਾਓ ਤੁਸੀਂ।
ਹਾਂਜੀ।
ਜਿਨ੍ਹਾਂ ਨੇ ਮੇਰੀ ਗੱਡੀ ਚਾਬੀ ਕੱਢ ਲਈ ਤੇ ਮੇਰੇ ਨਾਲ ਗਾਲੀ ਗਲੋਚ ਕੀਤਾ ਉਹਨਾਂ ਨੇ।
ਕੋਈ ਨਗਦੀ ਨੁਗਦੀ ਦਾ ਵੀ ਲੈ ਕੇ ਗਏ, ਖੋ ਕੇ ਤੁਹਾਡੇ ਕੋਲ?
ਨਹੀਂ, ਨਗਦੀ ਨਹੀਂ ਲੈ ਕੇ ਗਏ। ਮੇਰਾ ਪਰਸ ਪਿਆ ਸੀਗਾ, ਪਰਸ ਕੱਢਣ ਦੀ ਕੋਸ਼ਿਸ਼ ਕੀਤੀ, ਮੈਂ ਨਹੀਂ ਕੱਢਣ ਦਿੱਤਾ। ਮੇਰੀ ਗੱਡੀ ਚਾਬੀ ਕੱਢ ਕੇ ਲੈ ਗਏ।
ਇਹ ਕਿਹੜੀ ਰੋਡ ਤੇ ਹਾਦਸਾ ਹੋਇਆ ਤੁਹਾਡਾ?
ਇਹ ਭਾਮੀਆਂ ਰੋਡ ਜਦੋਂ ਜਾਂਦੇ ਆ, ਆਪਾਂ ਪੁਲਿਸ ਕਲੋਨੀ ਤੋਂ ਜਾਂਦੇ ਆ, ਆਪਣੇ ਭਾਮੀਆਂ ਰੋਡ ਨੂੰ ਜਾਂਦੇ ਆ।
ਕੁਛ ਲੱਗਦਾ ਨਸ਼ੇ ਦੇ ਵਿੱਚ ਵੀ ਸੀਗੇ ਮੁੰਡੇ?
ਹੋ ਸਕਦਾ ਹੋਣਗੇ।
ਨਸ਼ੇ ਲੱਗ ਰਿਹਾ ਸੀਗਾ, ਸ਼ਰਾਬ ਨਸ਼ੇ ਠੀਕ ਹੈ।
ਹੋ ਸਕਦਾ ਹੋਣਗੇ।
ਆਲੇ ਦੁਆਲੇ ਤੁਸੀਂ ਹੁਣ
ਜਿਹੜੇ ਮੈਨੂੰ ਉਹਨੇ ਮੈਨੂੰ ਗਾਲੀ ਗਲੋਚ ਵੀ ਕੀਤਾ, ਮੈਨੂੰ ਮਾੜਾ ਬੋਲਿਆ ਬੋਲੇ।
ਨਾਲ ਲੱਗਦਾ ਕੋਈ ਥਾਂ
ਜਦ ਕਿ ਮੇਰੇ ਨਾਲ ਮੇਰਾ ਸਾਰਾ ਮਹੱਲਾ ਮੇਰੇ ਨਾਲ।
ਤੇ ਅ, ਤੁਹਾਡੇ ਵੱਲੋਂ ਕੋਈ ਹੁਣ ਪੀਸੀਆਰ ਜਾਂ ਕਿਸੇ ਦਸਤੇ ਨੂੰ ਕੋਈ ਸ਼ਿਕਾਇਤ?
ਅਸੀਂ ਕਿਸੇ ਨੂੰ ਕਾਲ, ਮੈਂ ਮੇਰਾ ਫੋਨ ਹੀ ਨਹੀਂ ਹੈਗਾ ਮੇਰੇ ਕੋਲ, ਮੈਂ ਕਾਲ ਕਿਹਨੂੰ?
ਫੋਨ ਕਿੱਥੇ ਲੈ ਗਏ ਤੁਹਾਡਾ? ਲੈ ਗਏ ਨੇ?
ਪਤਾ ਨਹੀਂ ਮੈਨੂੰ, ਮੈਂ ਗੱਡੀ ਦੇ ਲੈਣਾ, ਚੈੱਕ ਕਰ ਲੈਣਾ।
ਫੋਨ ਹੈ ਨਹੀਂ ਹੁਣ ਤੁਹਾਡੇ ਕੋਲ ਇਸ ਵੇਲੇ?
ਮੈਂ ਚੈੱਕ ਕਰੂੰਗਾ, ਮੇਰੀ ਗੱਡੀ ਫੋਨ ਹੈਗਾ ਨਹੀਂ ਹੈਗਾ।
ਠੀਕ ਹੈ,
ਮੇਰੇ ਦੋਸਤ ਮੇਰੇ ਇੱਥੇ ਸਾਰੇ ਮੇਰੇ ਘਰ ਦੇ ਵੀ ਆ ਗਏ ਨੇ। ਜੇ ਮੇਰੀ ਡਰਿੰਕ ਕੀਤੀ, ਮੈਂ ਤੈਨੂੰ ਚੈੱਕ ਕਰ ਲੈਣਾ, ਚੈੱਕ ਲੈਣਾ ਮੈਨੂੰ ਲੈਣਾ ਵੀ ਮੇਰੀ ਕਿੱਦਾਂ ਦੀ ਕੰਡੀਸ਼ਨ ਹੈ ਮਹੱਲੇ ਦੇ ਵਿੱਚ ਔਰ ਮੈਂ ਕਿੱਦਾਂ ਦਾ ਮੇਰਾ ਰਸੂਖ ਲੋਕਾਂ 'ਚ।
ਠੀਕ ਹੈ। ਤੁਸੀਂ ਆਪਣੀ ਡਿਊਟੀ ਤੋਂ ਵਾਪਸ ਘਰ ਜਾ ਰਹੇ ਹੋ?
ਆਪਣੀ ਬਸ।